Hello guys, welcome to my new vlog. ਹੋਰ ਕਿਵੇਂ ਸਾਰੇ, ਠੀਕ ਠਾਕ ਹੋ ਜੀ? ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ। ਸਵੇਰ ਦੇ ਵੱਜ ਚੁੱਕੇ ਨੇ 5:30। ਇਸ ਵਕਤ ਖੜੇ ਆਪਾਂ ਬਰਨਾਲਾ ਮੰਡੀ ਦੇ ਵਿੱਚ ਤੇ ਤਰੀਕ ਹੈਗੀ ਅੱਜ 13 ਤੇ ਦਿਨ ਹੈਗਾ ਅੱਜ ਸ਼ੁੱਕਰਵਾਰ। ਚਲੋ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਹੈ ਜੀ ਅੱਜ ਦਾ ਜੀ। ਆਪਾਂ ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਵੀ ਅੱਜ ਦੇ ਕੀ ਭਾਅ ਹੈ ਜੀ। ਆਪਣੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਤੇ ਕਮੈਂਟ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ ਜੀ। ਚਲੋ ਆਪਾਂ ਵੀਡੀਓ ਕਰਦੇ ਹਾਂ ਸਟਾਰਟ ਜੀ। ਜੀ ਦੋਸਤੋ, ਜਿਹੜਾ ਗੱਟਿਆਂ ਦੇ ਵਿੱਚ ਮਟਰ ਆ ਰਿਹਾ ਜੀ, ਪੈਨਸਲ ਮਟਰ ਜੀ, ਉਹਦਾ ਰੇਟ ਹੈਗਾ ਜੀ 19 ਤੋਂ ਲੈ ਕੇ 20 ਰੁਪਏ ਤੱਕ ਦਾ ਭਾਅ ਰਹੇਗਾ ਜੀ ਹਰੇ ਮਟਰਾਂ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਹਰੇ ਮਟਰਾਂ ਦਾ। ਜਿਹੜੇ ਪਿਛਲੀ ਮਟਰ ਹੁੰਦੇ ਨੇ ਛੋਟੀ ਫਲੀ ਵਾਲੇ ਜੀ, ਉਹਨਾਂ ਦਾ ਰੇਟ ਹੈਗਾ ਜੀ 18 ਤੋਂ ਲੈ ਕੇ 19 ਰੁਪਏ ਤੱਕ ਦਾ ਭਾਅ ਜੀ ਹਰੇ ਮਟਰਾਂ ਦਾ ਜੀ। ਜੀ ਦੋਸਤੋ, ਆਪਾਂ ਇਸ ਵਕਤ ਖੜੇ ਹਾਂ ਬਾਈ ਹੈਰੀ ਕੋਲੇ ਖੜੇ ਹਾਂ ਜੀ। ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਰਿਹਾ ਜੀ ਅੱਜ ਦਾ ਜੀ। ਗੋਭੀ ਬਾਰੇ ਵੀ ਗੱਲਬਾਤ ਕਰਾਂਗੇ ਵੀ ਗੋਭੀ ਦਾ ਕੀ ਭਾਅ ਰਿਹਾ ਜੀ ਅੱਜ ਦਾ ਜੀ। ਤੇ ਗੋਭੀ ਬਾਰੇ ਗੱਲਬਾਤ ਕਰੀਏ ਤਾਂ ਗੋਭੀ ਦਾ ਰੇਟ ਹੈਗਾ ਜੀ ਅੱਜ ਦਾ ਜੀ ਬੰਦ ਲਿਫਾਫਿਆਂ ਦਾ ਜੀ 8 ਤੋਂ ਲੈ ਕੇ 10 ਰੁਪਏ ਤੱਕ ਦਾ ਭਾਅ ਜੀ ਗੋਭੀ ਦਾ ਜੀ। ਇਹ ਬੰਦ ਲਿਫਾਫਿਆਂ ਦਾ ਭਾਅ ਜੀ ਗੋਭੀ ਦਾ ਜੀ, ਬਾਈ ਹੈਰੀ ਕੋਲੋਂ ਮਿਲ ਜੂ। ਜੇ ਕਿਸੇ ਨੇ ਵੇਚਣੀ ਹੈ ਜਾਂ ਖਰੀਦਣੀ ਹੈ ਤਾਂ ਵੀ ਬਾਈ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ। ਸਕਰੀਨ ਤੇ ਨੰਬਰ ਵੀ ਚੱਲ ਰਿਹਾ ਹੋਊ ਬਾਈ ਦਾ ਜੀ। ਹਾਂਜੀ ਦੋਸਤੋ, ਹਰੇ ਮਟਰਾਂ ਬਾਰੇ ਗੱਲਬਾਤ ਕਰੀਏ ਤਾਂ ਹਰੇ ਮਟਰ ਵੀ ਬਾਈ ਹੈਰੀ ਕੋਲੋਂ ਮਿਲ ਜਾਣਗੇ। ਲੋਕਲ ਹਰੇ ਮਟਰ ਤੇ ਪੂਰੇ ਵਧੀਆ ਟੌਪ ਦੇ ਹਰੇ ਮਟਰ ਨੇ ਜੀ। ਇਹਨਾਂ ਦਾ ਰੇਟ ਹੈਗਾ ਜੀ 23 ਤੋਂ ਲੈ ਕੇ 25 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਹਰੇ ਮਟਰਾਂ ਦਾ ਜੀ, ਪੱਲੀ ਵਾਲਿਆਂ ਦਾ ਜੀ। ਹਾਂਜੀ, ਚੱਪਣ ਕੱਦੂ ਬਾਰੇ ਗੱਲਬਾਤ ਕਰੀਏ ਤਾਂ ਚੱਪਣ ਕੱਦੂ ਵੀ ਬਾਈ ਹੈਰੀ ਕੋਲੋਂ ਮਿਲ ਜਾਣਗੇ ਜੀ। ਚੱਪਣ ਕੱਦੂ ਪੂਰੇ ਵਧੀਆ ਫਰੈਸ਼ ਚੱਪਣ ਕੱਦੂ ਆਉਂਦੇ ਜੀ। ਇਹਨਾਂ ਦਾ ਰੇਟ ਹੈਗਾ ਜੀ 23 ਤੋਂ ਲੈ ਕੇ 25 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਚੱਪਣ ਕੱਦੂ ਦਾ ਜੀ। ਹਾਂਜੀ ਦੋਸਤੋ, ਗਾਜਰਾਂ ਬਾਰੇ ਗੱਲਬਾਤ ਕਰੀਏ ਤੇ ਲੋਕਲ ਗਾਜਰ ਵੀ ਆ ਬਾਈ ਹੈਰੀ ਕੋਲੋਂ ਮਿਲ ਜਾਣਗੀਆਂ। ਗਾਜਰਾਂ ਜੇ ਕਿਸੇ ਨੂੰ ਚਾਹੀਦੀਆਂ ਨੇ, ਬੰਦ ਲਿਫਾਫੇ ਦਾ ਰੇਟ ਹੈਗਾ ਜੀ 200 ਤੋਂ ਲੈ ਕੇ 250 ਰੁਪਏ ਤੱਕ ਦਾ ਭਾਅ ਜੀ ਗਾਜਰਾਂ ਦਾ ਜੀ। ਇਹ ਬੰਦ ਲਿਫਾਫੇ ਦਾ ਭਾਅ ਜੀ ਗਾਜਰਾਂ ਦਾ ਜੀ। ਵੇਟ ਹੁੰਦਾ ਜੀ ਇਹਦੇ ਵਿੱਚ 25 ਕਿਲੋ ਜੀ। ਹਾਂਜੀ ਦੋਸਤੋ, ਕਿੰਨੂ ਬਾਰੇ ਗੱਲਬਾਤ ਕਰੀਏ, ਬਾਈ ਹੈਰੀ ਕੋਲੋਂ ਮਿਲ ਜੂ ਜੀ ਕਿੰਨੂ। ਪੂਰਾ ਵਧੀਆ ਟੌਪ ਦਾ ਕਿੰਨੂ ਹੈ ਜੀ ਤੇ ਰੇਟ ਹੈਗਾ ਜੀ ਇਹਦਾ ਜੀ 28 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਕਿੰਨੂ ਦਾ ਜੀ, ਬੰਦ ਕਰੇਟਾਂ ਦਾ ਜੀ। ਬਾਈ ਹੈਰੀ ਕੋਲੋਂ ਮਿਲ ਜੂ ਜੀ ਕਿੰਨੂ, ਪੂਰਾ ਵਧੀਆ ਫਰੈਸ਼ ਕਿੰਨੂ ਆਉਂਦਾ ਜੀ ਡੇਲੀ ਬਾਈ ਕੋਲੇ ਤਾਜ਼ਾ ਜੀ। ਬੰਦ ਕਰੇਟਾਂ ਦਾ ਭਾਅ ਜੀ ਕਿੰਨੂ ਦਾ ਜੀ। ਹਾਂਜੀ ਦੋਸਤੋ, ਆਪਾਂ ਇਸ ਵਕਤ ਖੜੇ ਹਾਂ ਬਾਈ ਬੂਟੇ ਕੋਲੇ ਖੜੇ ਹਾਂ ਤੇ ਸੋਲੂਆ ਬਾਈ ਕੋਲੋਂ ਮਿਲੂ। ਸੋਲੂਆ ਕਿਸੇ ਨੂੰ ਵੀ ਲੈਣਾ ਜੀ, ਪੂਰਾ ਵਧੀਆ ਫਰੈਸ਼ ਸੋਲੂਆ ਆਉਂਦਾ ਬਾਈ ਕੋਲੇ, ਗੱਡੀ ਡੇਲੀ ਆਉਂਦੀ ਹੈ ਸੋਲੂਆ ਦੀ। ਤੇ ਰੇਟ ਹੈਗਾ ਜੀ ਸੋਲੂਆ ਦਾ ਜੀ 20 ਤੋਂ ਲੈ ਕੇ 25 ਰੁਪਏ ਤੱਕ ਦਾ ਭਾਅ ਜੀ ਸੋਲੂਆ ਦਾ ਜੀ ਕਿਲੋ ਦਾ ਜੀ। ਇਹ ਘੱਟੋ ਘੱਟ 15 ਕਿਲੋ ਜਾਂ 20 ਕਿਲੋ ਦੀ ਭਰੀ ਹੁੰਦੀ ਹੈ ਜੀ ਇਹ ਸੋਲੂਆ ਦੇ ਜੀ। ਤੋਂ ਪੱਤਾ ਗੋਭੀ ਬਾਰੇ ਗੱਲਬਾਤ ਕਰੀਏ ਤਾਂ ਪੱਤਾ ਗੋਭੀ ਦਾ ਰੇਟ ਹੈਗਾ ਜੀ ਬੰਦ ਲਿਫਾਫੇ ਦਾ ਭਾਅ ਜੀ ਪੱਤਾ ਗੋਭੀ ਦਾ ਜੀ 6 ਤੋਂ ਲੈ ਕੇ 7 ਰੁਪਏ ਤੱਕ ਦਾ ਭਾਅ ਜੀ ਪੱਤਾ ਗੋਭੀ ਦਾ ਜੀ ਕਿਲੋ ਦਾ ਜੀ। ਇਹ ਬੰਦ ਲਿਫਾਫਿਆਂ ਦਾ ਭਾਅ ਜੀ ਪੱਤਾ ਗੋਭੀ ਦਾ ਜੀ। ਜੀ ਦੋਸਤੋ, ਬਰੋਕਲੀ ਬਾਰੇ ਗੱਲਬਾਤ ਕਰੀਏ ਤਾਂ ਬਰੋਕਲੀ ਦਾ ਰੇਟ ਹੈਗਾ ਜੀ 10 ਤੋਂ ਲੈ ਕੇ 15 ਰੁਪਏ ਤੱਕ ਦਾ ਭਾਅ ਜੀ ਬਰੋਕਲੀ ਦਾ ਜੀ ਕਿਲੋ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਬਰੋਕਲੀ ਦਾ ਜੀ। ਹਾਂਜੀ ਦੋਸਤੋ, ਲੋਕਲ ਬੈਂਗਣੀ ਬਾਰੇ ਗੱਲਬਾਤ ਕਰੀਏ, ਜਿਹੜੀ ਲੋਕਲ ਬੈਂਗਣੀ ਆ ਰਹੀ ਹੈ ਜੀ, ਇਹਦਾ ਰੇਟ ਹੈਗਾ ਜੀ ਬੈਂਗਣੀ ਦਾ ਜੀ 20 ਤੋਂ ਲੈ ਕੇ 25 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਬੈਂਗਣੀ ਦਾ ਜੀ। ਘੱਟੋ ਘੱਟ ਇਹ ਵੀ ਪੰਸੇਰੀ ਜਾਂ 10 ਕਿਲੋ ਲੈਣੀ ਪੈਣੀ ਹੈ ਜੀ ਬੈਂਗਣੀ, ਕਿਸੇ ਨੇ ਵੀ ਲੈਣੀ ਹੈ ਜੀ, ਬਾਈ ਗੋਲੀ ਕੋਲੋਂ ਮਿਲ ਜੂ ਜੀ ਬੈਂਗਣੀ, ਜਿਹੜੀ ਤਾਜ਼ੀ ਫਰੈਸ਼ ਬੈਂਗਣੀ ਆ ਰਹੀ ਹੈ ਜੀ। ਹਾਂਜੀ ਦੋਸਤੋ, ਸੋਲੂਏ ਦਾ ਸਾਗ ਵੀ ਆ ਰਿਹਾ ਜੀ। ਸੋਲੂਏ ਦੇ ਸਾਗ ਦਾ ਰੇਟ ਹੈਗਾ ਜੀ ਦਰਜਨ ਦਾ ਜੀ 150 ਤੋਂ ਲੈ ਕੇ 200 ਰੁਪਏ ਤੱਕ ਦਾ ਭਾਅ ਜੀ ਦਰਜਨ ਦਾ ਜੀ ਸੋਲੂਏ ਦਾ ਜੀ।
ਹਾਂਜੀ, ਸਲਾਦ ਪੱਤੇ ਬਾਰੇ ਗੱਲਬਾਤ ਕਰੀਏ ਤਾਂ ਸਲਾਦ ਪੱਤੇ ਦਾ ਰੇਟ ਹੈਗਾ ਜੀ ਕਿਲੋ ਦਾ ਜੀ 20 ਤੋਂ ਲੈ ਕੇ 25 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਸਲਾਦ ਪੱਤੇ ਦਾ ਜੀ। ਦੋਸਤੋ, ਲਾਲ ਪੀਲੀ ਸ਼ਿਮਲਾ ਮਿਰਚ ਬਾਰੇ ਗੱਲਬਾਤ ਕਰੀਏ ਤਾਂ ਲਾਲ ਪੀਲੀ ਸ਼ਿਮਲਾ ਮਿਰਚ ਦਾ ਰੇਟ ਹੈਗਾ ਜੀ 100 ਤੋਂ ਲੈ ਕੇ 120 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਸ਼ਿਮਲਾ ਮਿਰਚ ਦਾ ਜੀ। ਇਹ ਬੰਦ ਡੱਬਿਆਂ ਦਾ ਭਾਅ ਜੀ ਸ਼ਿਮਲਾ ਮਿਰਚ ਦਾ ਜੀ। ਹਾਂਜੀ, ਭਿੰਡੀ ਬਾਰੇ ਗੱਲਬਾਤ ਕਰੀਏ ਤਾਂ ਭਿੰਡੀ ਦਾ ਰੇਟ ਹੈਗਾ ਜੀ 70 ਤੋਂ ਲੈ ਕੇ 75 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ। ਇਹ ਬੰਦ ਡੱਬਿਆਂ ਦਾ ਭਾਅ ਜੀ ਭਿੰਡੀ ਦਾ ਜੀ। ਹਾਂਜੀ ਦੋਸਤੋ, ਫਰਾਂਸ ਫਲੀ ਦਾ ਰੇਟ ਹੈਗਾ ਜੀ, ਇਹ ਬੰਦ ਗੱਟਿਆਂ ਦੇ ਵਿੱਚ ਆਉਂਦੀ ਹੈ ਤੇ ਇਹਦਾ ਰੇਟ ਹੈਗਾ ਜੀ 50 ਤੋਂ ਲੈ ਕੇ 65 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਫਰਾਂਸ ਫਲੀ ਦਾ ਜੀ। ਇਹ ਕਿਲੋ ਦਾ ਜੀ, ਇਹ ਬੰਦ ਗੱਟਿਆਂ ਦਾ ਭਾਅ ਜੀ ਫਰਾਂਸ ਫਲੀ ਦਾ ਜੀ। ਹਾਂਜੀ ਦੋਸਤੋ, ਮਸ਼ਰੂਮ ਬਾਰੇ ਗੱਲਬਾਤ ਕਰੀਏ ਤਾਂ ਮਸ਼ਰੂਮ ਦਾ ਰੇਟ ਹੈਗਾ ਜੀ 100 ਤੋਂ ਲੈ ਕੇ 130 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਮਸ਼ਰੂਮ ਦਾ ਜੀ। ਇਹ ਬੰਦ ਡੱਬੀਆਂ ਦਾ ਭਾਅ ਜੀ ਮਸ਼ਰੂਮ ਦਾ ਜੀ। ਹਾਂਜੀ ਦੋਸਤੋ, ਅਦਰਕ ਬਾਰੇ ਗੱਲਬਾਤ ਕਰੀਏ ਤਾਂ ਅਦਰਕ ਦਾ ਰੇਟ ਹੈਗਾ ਜੀ, ਬੰਦ ਗੱਟੇ ਦਾ ਭਾਅ ਹੈ ਜੀ ਅਦਰਕ ਦਾ ਜੀ 65 ਤੋਂ ਲੈ ਕੇ 70 ਰੁਪਏ ਤੱਕ ਦਾ ਭਾਅ ਜੀ ਅਦਰਕ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਅਦਰਕ ਦਾ ਜੀ। ਹਾਂਜੀ ਦੋਸਤੋ, ਧਨੀਏ ਬਾਰੇ ਗੱਲਬਾਤ ਕਰੀਏ, ਧਨੀਏ ਦਾ ਰੇਟ ਜੀ ਘਟ ਚੁੱਕਾ ਜੀ। ਧਨੀਏ ਦਾ ਰੇਟ ਰਹੇਗਾ ਜੀ 10 ਤੋਂ ਲੈ ਕੇ 15 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਧਨੀਏ ਦਾ ਜੀ। ਇਹ ਘੱਟੋ ਘੱਟ ਪੰਸੇਰੀ ਲੈਣੀ ਪੈਣੀ ਹੈ ਜੇ ਕਿਸੇ ਨੇ ਵੀ ਲੈਣੀ ਹੈ ਜੀ ਧਨੀਏ ਦੀ ਜੀ। ਹਾਂਜੀ, ਮੇਥੀ ਬਾਰੇ ਗੱਲਬਾਤ ਕਰੀਏ ਤਾਂ ਮੇਥੀ ਦਾ ਰੇਟ ਹੈਗਾ ਜੀ 80 ਤੋਂ ਲੈ ਕੇ 100 ਰੁਪਏ ਤੱਕ ਦਾ ਭਾਅ ਜੀ ਦਰਜਨ ਦਾ ਜੀ ਮੇਥੀ ਦਾ ਜੀ। ਹਾਂਜੀ, ਸਰੋਂ ਦੇ ਸਾਗ ਬਾਰੇ ਗੱਲਬਾਤ ਕਰੀਏ, ਸਰੋਂ ਦਾ ਸਾਗ ਦਾ ਰੇਟ ਹੈਗਾ ਜੀ 120 ਤੋਂ ਲੈ ਕੇ 150 ਰੁਪਏ ਤੱਕ ਦਾ ਭਾਅ ਜੀ ਦਰਜਨ ਦਾ ਜੀ ਸਰੋਂ ਦੇ ਸਾਗ ਦਾ ਜੀ। ਤੇ ਪਾਲਕ ਬਾਰੇ ਗੱਲਬਾਤ ਕਰੀਏ ਤਾਂ ਪਾਲਕ ਦਾ ਰੇਟ ਹੈਗਾ ਜੀ 120 ਤੋਂ ਲੈ ਕੇ 150 ਰੁਪਏ ਤੱਕ ਦਾ ਭਾਅ ਜੀ ਦਰਜਨ ਦਾ ਜੀ ਪਾਲਕ ਦਾ ਜੀ। ਹਾਂਜੀ, ਮੇਥੇ ਬਾਰੇ ਗੱਲਬਾਤ ਕਰੀਏ ਤਾਂ ਮੇਥੇ ਦਾ ਰੇਟ ਹੈਗਾ ਜੀ 50 ਤੋਂ ਲੈ ਕੇ 60 ਰੁਪਏ ਤੱਕ ਦਾ ਭਾਅ ਜੀ ਦਰਜਨ ਦਾ ਜੀ ਮੇਥੇ ਦਾ। ਘਟ ਚੁੱਕਾ ਜੀ ਮੇਥੇ ਦਾ ਰੇਟ ਜੀ। ਹਾਂਜੀ, ਸੂੰਗਰਿਆਂ ਬਾਰੇ ਗੱਲਬਾਤ ਕਰੀਏ ਤਾਂ ਸੂੰਗਰਿਆਂ ਦਾ ਰੇਟ ਹੈਗਾ ਜੀ ਦਰਜਨ ਦਾ ਜੀ 100 ਤੋਂ ਲੈ ਕੇ 120 ਰੁਪਏ ਤੱਕ ਦਾ ਭਾਅ ਜੀ ਦਰਜਨ ਦਾ ਜੀ ਸੂੰਗਰਿਆਂ ਦਾ ਜੀ। ਹਾਂਜੀ, ਚੁਕੰਦਰ ਬਾਰੇ ਗੱਲਬਾਤ ਕਰੀਏ, ਚੁਕੰਦਰ ਦਾ ਰੇਟ ਹੈਗਾ ਜੀ 15 ਤੋਂ ਲੈ ਕੇ 20 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਚੁਕੰਦਰ ਦਾ ਜੀ। ਹਾਂਜੀ ਦੋਸਤੋ, ਮੂਲੀ ਬਾਰੇ ਗੱਲਬਾਤ ਕਰੀਏ ਤਾਂ ਮੂਲੀ ਦਾ ਰੇਟ ਹੈਗਾ ਜੀ 10 ਤੋਂ ਲੈ ਕੇ 12 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਮੂਲੀ ਦਾ ਜੀ। ਇਹ ਘੱਟੋ ਘੱਟ 10 ਕਿਲੋ ਜਾਂ 15 ਕਿਲੋ ਮੂਲੀ ਲੈਣੀ ਪੈਂਦੀ ਹੈ ਜੇ ਕਿਸੇ ਨੇ ਵੀ ਲੈਣੀ ਹੈ ਜੀ। ਹਾਂਜੀ, ਚਾਈਨਾ ਖੀਰੇ ਬਾਰੇ ਗੱਲਬਾਤ ਕਰੀਏ ਤੇ ਚਾਈਨਾ ਖੀਰੇ ਦਾ ਰੇਟ ਹੈਗਾ ਜੀ, ਜਿਹੜਾ 15 ਕਿਲੋ ਦਾ ਭਰਤੀ ਆਉਂਦੀ ਹੈ ਜੀ ਚਾਈਨਾ ਖੀਰੇ ਦੀ, ਇਹਦਾ ਰੇਟ ਹੈਗਾ ਜੀ 15 ਕਿਲੋ ਦਾ ਜੀ 500 ਰੁਪਏ ਦਾ ਭਾਅ ਜੀ ਚਾਈਨਾ ਖੀਰੇ ਦਾ ਜੀ, ਬੰਦ ਲਿਫਾਫੇ ਦਾ ਜੀ। ਹਾਂਜੀ ਦੋਸਤੋ, ਹਰੀ ਮਿਰਚ ਬਾਰੇ ਗੱਲਬਾਤ ਕਰੀ ਤਾਂ ਹਰੀ ਮਿਰਚ ਦਾ ਰੇਟ ਹੈਗਾ ਜੀ 90 ਤੋਂ ਲੈ ਕੇ 95 ਰੁਪਏ ਤੱਕ ਦਾ ਭਾਅ ਜੀ ਹਰੀ ਮਿਰਚ ਦਾ ਜੀ ਕਿਲੋ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਹਰੀ ਮਿਰਚ ਦਾ ਜੀ। ਹਾਂਜੀ, ਚਾਰੀ ਮਿਰਚ ਬਾਰੇ ਗੱਲਬਾਤ ਕਰੀਏ, ਚਾਰੀ ਮਿਰਚ ਦਾ ਰੇਟ ਹੈਗਾ ਜੀ 55 ਤੋਂ ਲੈ ਕੇ 60 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਚਾਰੀ ਮਿਰਚ ਦਾ ਜੀ। ਇਹ ਬੰਦ ਡੱਬਿਆਂ ਦਾ ਭਾਅ ਜੀ। ਹਾਂਜੀ ਦੋਸਤੋ, ਪਾਪੜੀ ਮਿਰਚ ਬਾਰੇ ਗੱਲਬਾਤ ਕਰੀਏ, ਪਾਪੜੀ ਮਿਰਚ ਦਾ ਰੇਟ ਹੈਗਾ ਜੀ 38 ਤੋਂ ਲੈ ਕੇ 40 ਰੁਪਏ ਤੱਕ ਦਾ ਭਾਅ ਜੀ ਚਾਰੀ ਮਿਰਚ ਦਾ ਜੀ, ਜਿਹੜੀ ਪਾਪੜੀ ਵਾਲੀ ਮਿਰਚ ਆ ਰਹੀ ਹੈ ਜੀ। ਹਾਂਜੀ ਦੋਸਤੋ, ਸ਼ਿਮਲਾ ਮਿਰਚ ਬਾਰੇ ਗੱਲਬਾਤ ਕਰੀਏ, ਜਿਹੜੀ ਸ਼ਿਮਲਾ ਮਿਰਚ ਲਿਫਾਫਿਆਂ ਦੇ ਵਿੱਚ ਵੀ ਆ ਰਹੀ ਹੈ ਤੇ ਬੰਦ ਡੱਬਿਆਂ ਦੇ ਵਿੱਚ ਵੀ ਆਉਂਦੀ ਹੈ। ਜਿਹੜੀ ਲਿਫਾਫੇ ਵਾਲੀ ਹੈ ਜੀ ਸ਼ਿਮਲਾ ਮਿਰਚ, ਉਹਦਾ ਰੇਟ ਹੈਗਾ ਜੀ 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਸ਼ਿਮਲਾ ਮਿਰਚ ਦਾ ਜੀ। ਜਿਹੜੀ ਵਧੀਆ ਆ ਰਹੀ ਹੈ ਜੀ ਸ਼ਿਮਲਾ ਮਿਰਚ, ਜਿਹੜੀ ਡੱਬਿਆਂ ਦੇ ਵਿੱਚ ਆ ਰਹੀ ਹੈ ਜੀ, ਉਹਦਾ ਰੇਟ ਹੈਗਾ ਜੀ 35 ਤੋਂ ਲੈ ਕੇ 40 ਰੁਪਏ ਤੱਕ ਦਾ ਭਾਅ ਜੀ ਸ਼ਿਮਲਾ ਮਿਰਚ ਦਾ ਜੀ ਬੰਦ ਡੱਬੇ ਦਾ। ਹਾਂਜੀ ਦੋਸਤੋ, ਕਟਹਲ ਬਾਰੇ ਗੱਲਬਾਤ ਕਰੀਏ, ਕਟਹਲ ਦਾ ਰੇਟ ਹੈਗਾ ਜੀ 45 ਤੋਂ ਲੈ ਕੇ 50 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ। ਇਹ ਬੰਦ ਗੱਟੇ ਦਾ ਭਾਅ ਜੀ ਕਟਹਲ ਦਾ ਜੀ। ਹਾਂਜੀ, ਭੜਥ ਵਾਲੀ ਬੈਂਗਣੀ ਬਾਰੇ ਗੱਲਬਾਤ ਕਰੀਏ, ਡੱਬਿਆਂ ਦੇ ਵਿੱਚ ਆ ਰਿਹਾ ਜੀ, ਇਹਦਾ ਰੇਟ ਹੈਗਾ ਜੀ 10 ਤੋਂ ਲੈ ਕੇ 15 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ। ਇਹ ਬੰਦ ਡੱਬਿਆਂ ਦਾ ਜੀ ਭੜਥ ਵਾਲੀ ਬੈਂਗਣੀ ਦਾ ਜੀ। ਹਾਂਜੀ, ਕਚਾਲੂ ਬਾਰੇ ਗੱਲਬਾਤ ਕਰੀਏ ਤਾਂ ਕਚਾਲੂ ਦਾ ਰੇਟ ਹੈਗਾ ਜੀ 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਬੰਦ ਗੱਟੇ ਦਾ ਜੀ ਕਚਾਲੂ ਦਾ ਜੀ।
ਹਾਂਜੀ, ਜਿਮੀਕੰਦ ਬਾਰੇ ਗੱਲਬਾਤ ਕਰੀਏ ਤਾਂ ਜਿਮੀਕੰਦ ਦਾ ਰੇਟ ਹੈਗਾ ਜੀ 40 ਤੋਂ ਲੈ ਕੇ 50 ਰੁਪਏ ਤੱਕ ਦਾ ਭਾਅ ਜੀ ਜਿਮੀਕੰਦ ਦਾ ਜੀ, ਕਿਲੋ ਦਾ ਜੀ। ਜੀ ਔਲਿਆਂ ਬਾਰੇ ਗੱਲਬਾਤ ਕਰੀਏ ਤਾਂ ਔਲਿਆਂ ਦਾ ਰੇਟ ਹੈਗਾ ਜੀ 35 ਤੋਂ ਲੈ ਕੇ 40 ਰੁਪਏ ਤੱਕ ਦਾ ਭਾਅ ਜੀ ਔਲਿਆਂ ਦਾ, ਜਿਹੜੇ ਮੋਟੇ ਵਾਲੇ ਔਲੇ ਆ ਰਹੇ ਨੇ ਜੀ। ਜੇ ਬਰੀਕ ਵਾਲੇ ਬਾਰੇ ਗੱਲਬਾਤ ਕਰੀਏ ਤਾਂ ਬਰੀਕ ਦਾ ਰੇਟ ਥੋੜਾ ਜਿਹਾ ਤੇਜ਼ ਹੁੰਦਾ ਜੀ। ਬਰੀਕ ਦਾ ਰੇਟ ਹੈਗਾ ਜੀ 45 ਤੋਂ ਲੈ ਕੇ 50 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਬਰੀਕ ਦਾ ਜੀ। ਹਾਂਜੀ ਦੋਸਤੋ, ਨਿੰਬੂ ਦਾ ਰੇਟ ਵੱਧ ਚੁੱਕਾ ਜੀ। ਨਿੰਬੂ ਦਾ ਰੇਟ ਹੈਗਾ ਜੀ 50 ਤੋਂ ਲੈ ਕੇ 55 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਨਿੰਬੂ ਦਾ ਜੀ। ਮੁਲਾ ਬਾਰੇ ਗੱਲਬਾਤ ਕਰੀਏ ਤਾਂ ਸਗਮੂਲਾਂ ਦਾ ਰੇਟ ਹੈਗਾ ਜੀ ਕਿਲੋ ਦਾ ਜੀ 10 ਤੋਂ ਲੈ ਕੇ 15 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਸਗਮੂਲਾਂ ਦਾ। ਬਾਈ ਕਰਨ ਨਾਲ ਗੱਲਬਾਤ ਕਰਦੇ ਵੀ ਟਮਾਟਰ ਦਾ ਕੀ ਭਾਅ ਚੱਲ ਰਿਹਾ ਜੀ। ਆਪਾਂ ਜਿਹੜਾ ਦੇਸੀ ਮਟਰ ਬਾਰੇ ਗੱਲਬਾਤ ਕਰਦੇ ਹਾਂ, ਜਿਹੜਾ ਦੇਸੀ ਟਮਾਟਰ ਆ ਰਿਹਾ ਜੀ ਪੂਰਾ ਵਧੀਆ ਟੌਪ ਦਾ। ਬਾਈ ਕਰਨ, ਕੀ ਹਾਲ ਨੇ ਬਾਈ?
300 ਦਾ।
ਕੀ ਹਾਲ ਨੇ ਕਰਨ ਬਾਈ? ਠੀਕ ਆ ਬਾਈ?
ਵਧੀਆ ਵਧੀਆ ਜੀ।
ਤੇ ਟਮਾਟਰ ਦਾ ਕੀ ਭਾਅ ਚੱਲੀ ਜਾਂਦਾ ਦੇਸੀ ਟਮਾਟਰ ਦਾ ਜੀ ਆਪਣੇ ਦਾ ਜੀ?
ਟਮਾਟਰ ਚੱਲਿਆ ਜੀ 250 ਤੋਂ ਲੈ ਕੇ 300 ਰੁਪਏ ਦੇ ਕ੍ਰੇਟ, 300 ਰੁਪਏ ਦਾ ਕ੍ਰੇਟ ਲੈ ਲਿਆ ਬਿਨਾਂ ਤੋਲੇ ਜੀ।
ਅੱਛਾ, ਬਿਨਾਂ ਤੋਲੇ।
22 ਤੋਂ ਲੈ ਕੇ 25 ਕਿਲੋ ਟਮਾਟਰ ਹੁੰਦਾ ਜੀ।
ਹਾਂਜੀ, 250 ਤੋਂ ਲੈ ਕੇ 300 ਰੁਪਏ ਤੱਕ ਦਾ ਭਾਅ ਜੀ ਟਮਾਟਰ ਦਾ ਜੀ। ਇਹਦੇ ਵਿੱਚ weight ਕਿੰਨਾ ਕੁ ਹੁੰਦਾ ਜੀ ਇਹਦੇ ਵਿੱਚ?
ਤੇ 22 ਤੋਂ ਲੈ ਕੇ 25 ਕਿਲੋ ਦਾ।
ਹਾਂਜੀ ਦੋਸਤੋ, 22 ਤੋਂ ਲੈ ਕੇ 25 ਕਿਲੋ ਤੱਕ ਦਾ ਹੋਊਗਾ, ਬਾਈ ਕਰਨ ਕੋਲੋਂ ਮਿਲੂ ਜੇ ਕਿਸੇ ਨੂੰ ਵੀ ਚਾਹੀਦਾ ਜੀ।
ਤਾਂ ਇਹ ਰੇਟ ਮਿਲਣਾ ਹੈਗਾ।
ਹਾਂ, ਜੇ ਸਾਰਾ ਲੈਣਾ ਹੋਵੇ, ਥੋਕ ਦਾ ਰੇਟ ਨੇ ਜੀ ਇਹ ਸਾਰੇ ਹੋਲਸੇਲ ਦੇ ਰੇਟ ਜੀ। ਬਾਈ ਕਰਨ ਕੋਲੋਂ ਮਿਲ ਜੂ ਗ੍ਰੇਡ ਜੀ, ਕਿਸੇ ਨੂੰ ਵੀ ਲੈਣਾ ਜੀ ਤਾਂ 250 ਤੋਂ ਲੈ ਕੇ 300
ਚੱਲਿਆ 6 ਤੋਂ 7 ਰੁਪਏ ਅੱਜ।
ਹਾਂਜੀ, ਬਾਈ ਕੋਲੋਂ, ਕਰਨ ਕੋਲੋਂ ਗੋਭੀ ਵੀ ਮਿਲ ਜੂ ਜੇ ਕਿਸੇ ਨੂੰ ਵੀ ਲੈਣੀ ਹੈ ਜੀ, 7 ਤੋਂ ਲੈ ਕੇ 8 ਰੁਪਏ ਤੱਕ ਦਾ ਭਾਅ ਜੀ ਗੋਭੀ ਦਾ ਜੀ। ਜੀ ਦੋਸਤੋ, ਲਸਣ ਬਾਰੇ ਗੱਲਬਾਤ ਕਰੀ ਤਾਂ ਲਸਣ ਦੋ ਤਰ੍ਹਾਂ ਦਾ ਆ ਰਿਹਾ ਜੀ। ਜਿਹੜਾ ਲਸਣ ਇੱਕ ਤਾਂ ਬਰੀਕ ਗੰਢੀ ਵਾਲਾ ਆ ਰਿਹਾ, ਇੱਕ ਮੋਟੀ ਗੰਢੀ ਵਾਲਾ। ਜਿਹੜਾ ਬਰੀਕ ਵਾਲਾ ਜੀ, ਉਹਦਾ ਰੇਟ ਹੈਗਾ ਜੀ 80 ਤੋਂ ਲੈ ਕੇ 90 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਲਸਣ ਦਾ ਜੀ, ਜਿਹੜਾ ਬੰਦ ਗੱਟਿਆਂ ਦੇ ਵਿੱਚ ਆ ਰਿਹਾ ਜੀ। ਜਿਹੜਾ ਮੰਨ ਕੇ ਚਲੋ ਜਿਹੜਾ ਮੋਟਾ ਲਸਣ ਆ ਜੀ, ਉਹਦਾ ਰੇਟ ਹੈਗਾ ਜੀ 100 ਤੋਂ ਲੈ ਕੇ 150 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਲਸਣ ਦਾ ਜੀ, ਬੰਦ ਗੱਟੇ ਦਾ ਜੀ। ਜੀ ਦੋਸਤੋ, ਆਪਾਂ ਫਰੂਟ ਬਾਰੇ ਵੀ ਗੱਲਬਾਤ ਕਰਦੇ ਹਾਂ, ਫਰੂਟ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਆਪਾਂ ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਹਾਂ, ਫਰੂਟ ਦੇ ਕੀ ਭਾਅ ਰਹੇ ਜੀ ਅੱਜ ਦੇ ਜੀ। ਸੇਬ ਬਾਰੇ ਗੱਲਬਾਤ ਕਰੀਏ ਤਾਂ ਸੇਬ ਦਾ ਰੇਟ ਹੈਗਾ ਜੀ, ਸੇਬ ਦਾ ਜਿਹੜਾ ਬੰਦ ਪੇਟੀਆਂ ਦੇ ਵਿੱਚ ਆਉਂਦਾ ਜੀ ਸੇਬ, ਇਹਦਾ weight ਹੁੰਦਾ ਜੀ 12 ਕਿਲੋ ਜਾਂ 13 ਕਿਲੋ weight ਹੁੰਦਾ ਜੀ। ਰੇਟ ਹੈਗਾ ਜੀ ਇਹਦਾ ਜੀ 1300 ਤੋਂ ਲੈ ਕੇ 1400 ਰੁਪਏ ਤੱਕ ਦਾ ਭਾਅ ਜੀ ਸੇਬ ਦਾ ਜੀ ਪੇਟੀਆਂ ਵਾਲੀਆਂ ਦਾ ਜੀ। ਤੇ ਆਪਾਂ 10 ਕਿਲੋ ਵਾਲੀ ਪੈਕਿੰਗ ਵੀ ਦਿਖਾ ਦਿੰਦੇ ਹਾਂ ਸੇਬ ਦੀ। ਹਾਂਜੀ ਦੋਸਤੋ, ਜਿਹੜਾ 10 ਕਿਲੋ ਵਾਲੀ ਸੇਬ ਦੀ ਪੈਕਿੰਗ ਆ ਰਹੀ ਹੈ ਜੀ ਡੱਬਿਆਂ ਦੇ ਵਿੱਚ ਜੀ, ਇਹਦਾ ਰੇਟ ਹੈਗਾ ਜੀ ਸੇਬ ਦਾ ਜੀ 1600 ਤੋਂ ਲੈ ਕੇ 1900 ਰੁਪਏ ਤੱਕ ਦਾ ਭਾਅ ਜੀ ਸੇਬ ਦਾ ਜੀ। ਇਹ ਬੰਦ ਡੱਬਿਆਂ ਦਾ ਭਾਅ ਜੀ ਸੇਬ ਦਾ ਜੀ, 10 ਕਿਲੋ ਵਾਲੀ ਪੈਕਿੰਗ ਦਾ ਜੀ। ਪੂਰਾ ਵਧੀਆ ਟੌਪ ਦਾ ਸੇਬ ਆ ਜੀ ਇਹ। ਹਾਂਜੀ ਦੋਸਤੋ, ਬਲੈਕ ਅੰਗੂਰ ਬਾਰੇ ਗੱਲਬਾਤ ਕਰੀਏ ਤਾਂ ਬਲੈਕ ਅੰਗੂਰ ਦਾ ਰੇਟ ਹੈਗਾ ਜੀ 800 ਤੋਂ ਲੈ ਕੇ 850 ਰੁਪਏ ਤੱਕ ਦਾ ਭਾਅ ਜੀ ਬਲੈਕ ਅੰਗੂਰ ਦਾ ਜੀ। weight ਹੁੰਦਾ ਜੀ ਇਹਦੇ ਵਿੱਚ 5 ਕਿਲੋ weight ਹੁੰਦਾ ਜੀ ਅੰਗੂਰਾਂ ਦਾ ਜੀ ਗ੍ਰੇਡ ਦੇ ਵਿੱਚ। ਹਾਂਜੀ, ਗ੍ਰੀਨ ਅੰਗੂਰ ਬਾਰੇ ਗੱਲਬਾਤ ਕਰੀਏ ਤਾਂ ਗ੍ਰੀਨ ਅੰਗੂਰ ਦਾ ਰੇਟ ਹੈਗਾ ਜੀ 600 ਤੋਂ ਲੈ ਕੇ 650 ਰੁਪਏ ਤੱਕ ਦਾ ਭਾਅ ਜੀ ਗ੍ਰੀਨ ਅੰਗੂਰ ਦਾ ਜੀ। ਇਹ ਵੀ weight ਹੁੰਦਾ ਜੀ ਇਹਦੇ ਵਿੱਚ 5 ਕਿਲੋ weight ਹੁੰਦਾ ਜੀ ਅੰਗੂਰਾਂ ਦਾ ਜੀ। ਹਾਂਜੀ, ਪਪੀਤੇ ਬਾਰੇ ਗੱਲਬਾਤ ਕਰੀਏ ਤਾਂ ਪਪੀਤੇ ਦਾ ਰੇਟ ਹੈਗਾ ਜੀ ਬੰਦ ਗ੍ਰੇਡ ਦਾ ਜੀ 25 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਪਪੀਤੇ ਦਾ ਜੀ ਕਿਲੋ ਦਾ ਜੀ। ਇਹ ਬੰਦ ਗ੍ਰੇਡਾਂ ਦਾ ਭਾਅ ਜੀ ਪਪੀਤੇ ਦਾ ਜੀ। ਤੋਂ ਜਿਹੜਾ ਮੀਡੀਅਮ ਸਾਈਜ਼ ਕੇਲਾ ਆ ਰਿਹਾ ਜੀ, ਉਹਦਾ ਰੇਟ ਹੈਗਾ ਜੀ 25 ਤੋਂ ਲੈ ਕੇ 27 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਕੇਲੇ ਦਾ ਜੀ। ਜਿਹੜਾ ਸੁਪਰ ਕੇਲਾ ਆ ਰਿਹਾ ਜੀ, ਉਹਦਾ ਰੇਟ ਹੈਗਾ ਜੀ 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਕੇਲੇ ਦਾ ਜੀ, ਬੰਦ ਗ੍ਰੇਟਾਂ ਦਾ ਜੀ ਕੇਲੇ ਦਾ।
ਹਾਂਜੀ ਦੋਸਤੋ, ਜਿਹੜੇ ਬਰੀਕ ਬੇਰ ਆ ਰਹੇ ਨੇ ਜੀ, ਇਹਨਾਂ ਦਾ ਰੇਟ ਹੈਗਾ ਜੀ 50 ਤੋਂ ਲੈ ਕੇ 55 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਬੇਰਾਂ ਦਾ ਜੀ। ਇਹ ਬੰਦ ਗੱਟੇ ਦਾ ਭਾਅ ਜੀ ਬੇਰਾਂ ਦਾ ਜੀ। ਹਾਂਜੀ ਦੋਸਤੋ, ਚੀਕੂਆਂ ਬਾਰੇ ਗੱਲਬਾਤ ਕਰੀਏ, ਚੀਕੂ ਬੰਦ ਡੱਬੇ ਆਉਂਦਾ ਜੀ, ਵੇਟ ਹੁੰਦਾ ਜੀ ਇਹਦੇ ਵਿੱਚ 10 ਕਿਲੋ ਜੀ ਚੀਕੂਆਂ ਦਾ ਜੀ। ਰੇਟ ਹੈਗਾ ਜੀ ਚੀਕੂ ਦਾ ਜੀ 500 ਤੋਂ ਲੈ ਕੇ 520 ਰੁਪਏ ਤੱਕ ਦਾ ਭਾਅ ਜੀ ਚੀਕੂਆਂ ਦਾ ਜੀ, ਬੰਦ ਡੱਬੇ ਦਾ ਭਾਅ ਜੀ। ਸਟ੍ਰਾਬੇਰੀ ਬਾਰੇ ਗੱਲਬਾਤ ਕਰੀਏ ਤੇ ਸਟ੍ਰਾਬੇਰੀ ਦਾ ਰੇਟ ਹੈਗਾ ਜੀ 250 ਤੋਂ ਲੈ ਕੇ 350 ਰੁਪਏ ਤੱਕ ਦਾ ਭਾਅ ਜੀ ਸਟ੍ਰਾਬੇਰੀ ਦਾ ਜੀ। ਇਹ ਬੰਦ ਡੱਬਿਆਂ ਦਾ ਭਾਅ ਜੀ ਸਟ੍ਰਾਬੇਰੀ ਦਾ ਜੀ। ਇਹਦੇ ਵਿੱਚ ਡੱਬੇ ਦੇ ਵਿੱਚ ਜੀ ਅੱਠ ਡੱਬੀਆਂ ਹੁੰਦੀਆਂ ਨੇ ਜੀ, ਪੈਕ ਕੀਤੀਆਂ ਹੋਈਆਂ ਜੀ ਅੱਠ। ਹਾਂਜੀ ਦੋਸਤੋ, ਜਿਹੜਾ ਸੁਪਰ ਕੇਨੂ ਆ ਰਿਹਾ ਜੀ, ਪੂਰਾ ਵਧੀਆ ਟੌਪ ਦਾ ਕੇਨੂ ਆ ਜੀ, ਉਹਦਾ ਰੇਟ ਹੈਗਾ ਜੀ 35 ਤੋਂ ਲੈ ਕੇ 38 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਕੇਨੂ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਬਾਈ ਕੁਲਵੰਤ ਕੋਲੋਂ ਮਿਲ ਜਾਣਗੇ ਜੀ ਕੇਨੂ, ਜਿਹਨੂੰ ਚਾਹੀਦਾ ਜੀ ਪੂਰਾ ਬੰਦ ਕਰੇਟ ਲੈਣੇ ਪੈਣਗੇ ਜੇ ਕਿਸੇ ਨੇ ਵੀ ਲੈਣੇ ਆ ਜੀ ਕੇਨੂ ਜੀ, ਪੂਰਾ ਵਧੀਆ ਟੌਪ ਦਾ ਕੇਨੂ ਆ ਜੀ। ਹਾਂਜੀ ਦੋਸਤੋ, ਮਸੰਮੀ ਬਾਰੇ ਗੱਲਬਾਤ ਕਰੀਏ ਜੀ, ਮਸੰਮੀਆਂ ਦੋ ਤਰ੍ਹਾਂ ਦੀਆਂ ਭਰੀਆਂ ਜਾਂਦੀਆਂ ਨੇ ਗੱਟੇ ਦੇ ਵਿੱਚ ਜੀ। ਮਸੰਮੀ ਆ ਜਿਹੜੀ ਪੂਰੀ ਵਧੀਆ ਟੌਪ ਦੀ ਮਸੰਮੀ ਹੈ ਜੀ, ਉਹਦਾ ਰੇਟ ਹੈਗਾ ਜੀ 900 ਰੁਪਏ ਦਾ ਭਾਅ ਜੀ ਬੰਦ ਗੱਟੇ ਦਾ ਜੀ। ਵੇਟ ਹੁੰਦਾ ਜੀ ਇਹਦੇ ਵਿੱਚ 20 ਕਿਲੋ। ਜਿਹੜੀ ਥੋੜੀ ਜੀ ਮੰਨ ਕੇ ਚਲੋ ਮੀਡੀਅਮ ਸਾਈਜ਼ ਮਸੰਮੀ ਹੁੰਦੀ ਹੈ ਜੀ, ਉਹਦਾ ਰੇਟ ਹੈਗਾ ਜੀ 800 ਰੁਪਏ ਦਾ ਭਾਅ ਜੀ ਮਸੰਮੀ ਦਾ ਜੀ। ਵੇਟ ਹੁੰਦਾ ਜੀ ਇਹਦੇ ਵਿੱਚ ਵੀ 10-20 ਕਿਲੋ ਵੇਟ ਹੁੰਦਾ ਜੀ ਮਸੰਮੀ ਦਾ ਜੀ ਗੱਟੇ ਦੇ ਵਿੱਚ। ਇਹ ਵੀ ਬਾਈ ਕੁਲਵੰਤ ਕੋਲੋਂ ਮਿਲ ਜਾਣਗੀਆਂ ਮਸੰਮੀਆਂ ਜੇ ਕਿਸੇ ਨੂੰ ਚਾਹੀਦੇ ਨੇ ਕਿਸੇ ਨੂੰ ਵੀ ਜੀ, ਹੋਲਸੇਲ ਦੇ ਰੇਟ ਤੇ ਸਾਰੇ। ਹਾਂਜੀ, ਪਾਈਨਐਪਲ ਬਾਰੇ ਗੱਲਬਾਤ ਕਰੀਏ ਤਾਂ ਪਾਈਨਐਪਲ ਦਾ ਰੇਟ ਹੈਗਾ ਜੀ ਬੰਦ ਡੱਬਿਆਂ ਦਾ ਜੀ 35 ਤੋਂ ਲੈ ਕੇ 37 ਰੁਪਏ ਤੱਕ ਦਾ ਭਾਅ ਜੀ ਪਾਈਨਐਪਲ ਦਾ ਜੀ ਕਿਲੋ ਦਾ ਜੀ। ਇਹ ਬੰਦ ਡੱਬਿਆਂ ਦਾ ਭਾਅ ਜੀ ਪਾਈਨਐਪਲ ਦਾ ਜੀ। ਹਾਂਜੀ ਦੋਸਤੋ, ਜਿਹੜੇ ਗੱਟਿਆਂ ਦੇ ਵਿੱਚ ਬੇਰ ਆ ਰਹੇ ਨੇ ਜੀ, ਇਹਨਾਂ ਦਾ ਰੇਟ ਹੈਗਾ ਜੀ 35 ਤੋਂ ਲੈ ਕੇ 40 ਰੁਪਏ ਤੱਕ ਦਾ ਭਾਅ ਜੀ ਬੇਰਾਂ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਬੇਰਾਂ ਦਾ ਜੀ। ਹਾਂਜੀ, ਆਪਾਂ ਆਲੂ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਤੇ ਆਲੂ ਤੇ ਪਿਆਜ਼ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਆਪਾਂ ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਵੀ ਆਲੂ ਤੇ ਪਿਆਜ਼ ਦਾ ਕੀ ਭਾਅ ਰਿਹਾ ਜੀ ਅੱਜ ਦਾ ਜੀ। ਦੋਸਤੋ, ਆਪਾਂ ਬਾਬੂ ਨਾਲ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਰਿਹਾ ਜੀ, ਆਲੂ ਬਾਰੇ ਗੱਲਬਾਤ ਕਰਦੇ ਵੀ ਅੱਜ ਦੇ ਕੀ ਭਾਅ ਰਿਹਾ ਜੀ, ਬੰਦ ਗੱਟਿਆਂ ਦਾ ਭਾਅ ਦੱਸਾਂਗੇ ਵੀ ਅੱਜ ਦੇ ਕੀ ਭਾਅ ਰਹੇ ਜੀ। ਨਮਸਕਾਰ ਬਾਬੂ ਜੀ।
नमस्कार, नमस्कार।
ਹੋਰ ਠੀਕ ਹੋ ਜੀ?
बहुत बढ़िया।
ਤੇ ਆਲੂ ਦਾ ਕੀ ਭਾਅ ਰਹੇਗਾ ਜੀ ਅੱਜ?
आलू बिका जी 150 लेके 200 रुपए।
ਹਾਂਜੀ ਦੋਸਤੋ, 150 ਤੋਂ ਲੈ ਕੇ 200 ਰੁਪਏ ਤੱਕ ਦਾ ਆਲੂ ਦਾ ਜੀ।
200 ਰੁਪਏ ਵਧੀਆ ਵਿਕੀ,
ਪੂਰਾ ਵਧੀਆ ਟੌਪ ਦਾ ਆਲੂ ਆ ਜੀ। ਡਾਇਮੰਡ ਆਲੂ ਦਾ ਜੀ 200 ਰੁਪਏ ਦਾ ਭਾਅ ਜੀ ਗੱਟੇ ਦਾ ਜੀ ਡਾਇਮੰਡ ਦਾ ਜੀ। ਜਿਹੜਾ ਖੇਤੀ ਆਲੂ ਆ ਜੀ, ਉਹਦਾ ਰੇਟ ਹੈਗਾ ਜੀ 150 ਰੁਪਏ ਦਾ ਭਾਅ ਜੀ ਖੇਤੀ ਆਲੂ ਦਾ। ਜਿਹੜਾ ਡਾਇਮੰਡ ਆ ਜੀ, ਉਹ 200 ਰੁਪਏ ਦਾ ਭਾਅ ਹੈਗਾ ਜੀ ਗੱਟੇ ਦਾ ਜੀ, ਬੰਦ ਦਾ ਜੀ। ਪੂਰਾ ਟੌਪ ਦਾ ਆਲੂ ਆ ਜੀ।
ਉਹ 150 ਰੁਪਏ ਵਿਕ ਰਿਹਾ, ਉਹ 150 ਜਾਲੀ ਵਾਲੀ।
ਹਾਂਜੀ ਦੋਸਤੋ, ਜਿਹੜਾ ਜਾਲੀ ਵਾਲਾ ਗੱਟਾ ਜੀ, ਇਹ 150 ਰੁਪਏ ਦਾ ਭਾਅ ਜੀ ਗੱਟੇ ਦਾ ਜੀ, ਬੰਦ ਦਾ ਜੀ।
ਉਹ ਤਿੰਨ ਗੱਟੇ, ਤਿੰਨ ਕਿੱਦਾਂ ਦਾ ਪਿਆ?
ਹਾਂਜੀ ਦੋਸਤੋ, ਆਪਾਂ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਹਾਂ ਵੀ ਪਿਆਜ਼ ਦਾ ਕੀ ਭਾਅ ਹੈ ਜੀ ਅੱਜ ਦਾ ਜੀ। ਆਪਾਂ ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਵੀ ਪਿਆਜ਼ ਦਾ ਕੀ ਭਾਅ ਰਿਹਾ ਜੀ। ਹੋਰ ਕੀ ਹਾਲ ਨੇ ਬਾਈ, ਠੀਕ ਹੋ? ਟਾਈਮ। ਹਾਂਜੀ ਦੋਸਤੋ, ਪਿਆਜ਼ ਬਾਰੇ ਗੱਲਬਾਤ ਕਰੀਏ ਤਾਂ ਪਿਆਜ਼ ਦਾ ਰੇਟ ਹੈਗਾ ਜੀ ਅੱਜ ਦਾ ਜੀ, ਗੱਟੇ ਦਾ ਭਾਅ ਰਿਹਾ ਜੀ 13 ਤੋਂ ਲੈ ਕੇ 14 ਰੁਪਏ ਤੱਕ ਦਾ ਭਾਅ ਜੀ ਪਿਆਜ਼ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਪਿਆਜ਼ ਦਾ ਜੀ। ਜੇ ਆਪਾਂ ਦਿਖਾਈਏ ਤਾਂ ਗੱਡੀ ਵਾਲਾ ਪੂਰਾ ਵਧੀਆ ਟੌਪ ਦਾ ਪਿਆਜ਼ ਆ ਜੀ, 13 ਤੋਂ ਲੈ ਕੇ 14 ਰੁਪਏ ਤੱਕ ਦਾ ਭਾਅ ਰਿਹਾ ਜੀ ਪਿਆਜ਼ ਦਾ ਜੀ। ਤੇ ਨਾਸਕ ਦੇ ਪਿਆਜ਼ ਬਾਰੇ ਗੱਲਬਾਤ ਕਰੀਏ ਤਾਂ ਨਾਸਕ ਦੇ ਪਿਆਜ਼ ਦਾ ਰੇਟ ਹੈਗਾ ਜੀ 20 ਰੁਪਏ ਕਿਲੋ ਦਾ ਭਾਅ ਰਹੇਗਾ ਜੀ ਨਾਸਕ ਦੇ ਪਿਆਜ਼ ਦਾ ਜੀ। ਇਹ ਪੂਰਾ ਵਧੀਆ ਟੌਪ ਦਾ ਪਿਆਜ਼ ਆ ਜੀ, ਲੰਗੜਾ ਪਿਆਜ਼ ਜੀ।